ਅੱਜ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਹੈ, ਕਿਉਂਕਿ ਜਿਹੜੇ ਬੇਗੁਨਾਹ ਬੰਦਿਆਂ ਨੂੰ ਸਿਰਫ ਧਰਮ ਦੇ ਆਧਾਰ ਤੇ ਮਾਰਿਆ ਗਿਆ, ਇਹ ਬਹੁਤ ਬੜੀ ਮੰਦਭਾਗੀ ਜਿਹੜੀ ਘਟਨਾ ਪਹਿਲਗਾਮ 'ਚ ਹੋਈ ਹੈ। ਇਹ ਰੋਸ ਪ੍ਰਦਰਸ਼ਨ ਇਸ ਲਈ ਕੀਤਾ ਕਿ ਅਸੀਂ ਉਹਨਾਂ ਨੂੰ ਪਤਾ ਲੱਗੇ ਕਿ ਉਹ ਇਕੱਲੇ ਉਹ ਪਰਿਵਾਰ ਨਹੀਂ ਮਰੇ, ਅਸੀਂ ਵੀ ਆਪਣੇ ਆਪ ਨੂੰ ਮਰੇ ਹੀ ਸਮਝਦੇ ਹਾਂ, ਕਿਉਂਕਿ ਅਸੀਂ ਜਿਵੇਂ ਮੋਦੀ ਜੀ ਨੇ ਬੜੇ ਫੈਸਲੇ ਲਏ ਆ ਕਿ ਪਾਣੀ ਦਾ ਵੀ ਸਸਪੈਂਡ ਕੀਤਾ, ਹੋਰ ਸਾਰੇ ਵੀਜ਼ਿਆਂ ਦੀ ਗੱਲ ਵੀ ਕੀਤੀ ਹੈ। ਹੁਣ ਸਮਾਂ ਆ ਗਿਆ ਕਿ 11 ਦਾ ਜਿਹੜਾ ਸਾਨੂੰ ਉਹਨਾਂ ਨੇ ਸ਼ਗਨ ਪਾਇਆ, ਉਹ 101 ਕਰਕੇ ਮੋੜਨਾ ਚਾਹੀਦਾ। ਪਾਕਿਸਤਾਨ ਦੇ ਟੋਟੇ ਕਰ ਦੇਣੇ ਚਾਹੀਦੇ ਨੇ ਕਿ ਜਿਹੜਾ ਕਸ਼ਮੀਰ ਦਾ ਰੋਜ਼ ਮਸਲਾ ਚੱਲਦਾ, ਉਹ ਕਸ਼ਮੀਰ ਜਿਹੜਾ ਉਹ ਵੀ ਕਬਜ਼ਾ ਕੀਤਾ, ਉਹ ਵੀ ਛਡਾਉਣ ਦੀ ਲੋੜ ਅੱਜ, ਤਾਂ ਕਿ ਪਾਕਿਸਤਾਨ ਨੂੰ ਪਤਾ ਲੱਗੇ ਕਿ ਜਦ ਜਦ ਅਸੀਂ ਪੰਗਾ ਲਿੱਤਾ ਹਿੰਦੁਸਤਾਨ ਨਾਲ, ਉਹ ਮਹਿੰਗਾ ਪੈਂਦਾ ਹੈ।
ਜੈ ਸ਼੍ਰੀ ਰਾਮ ਜੀ। ਮੈਂ ਰਮਨ ਵਡੇਰਾ, ਸ਼ਿਵ ਸੈਨਾ ਪੰਜਾਬ ਪ੍ਰਧਾਨ ਯੂਥ।
ਅੱਜ ਅਰਥੀ ਰੋਕੀ ਗਈ ਹੈ, ਕੀ ਕਹਿਣਾ ਚਾਹੁੰਦੇ?
ਅਸੀਂ ਪਾਕਿਸਤਾਨ ਦੀ ਘੋਰ ਨੋਟ ਤੇ ਨਿੰਦਿਆ ਕਰਦੇ ਹਾਂ ਕਿ ਜਿਹੜਾ ਇਹਨੇ ਘਿਨੌਣਾ ਕੰਮ ਕਰਾਇਆ, ਇਹ ਕਰਾਣੇ ਬੰਦ ਕਰੇ। ਇਹ ਸਾਡੇ ਨਾਲ ਸਿੱਧਾ ਮੱਥਾ ਲਾਵੇ ਜੀ। ਅਸੀਂ ਆਪਣੀਆਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਜੀ, ਸਾਨੂੰ ਭੇਜੇ ਬਾਰਡਰਾਂ ਤੇ, ਅਸੀਂ ਜਿੰਦਾ ਬੰਬ ਬਣ ਕੇ ਜਾਵਾਂਗੇ ਪਾਕਿਸਤਾਨ, ਇਹਨੇ ਧੱਜੀਆਂ ਉਡਾ ਕੇ ਆਵਾਂਗੇ। ਚਾਹੇ ਅਸੀਂ ਇਕੱਲੇ ਇਕੱਲੇ ਆ, ਫਿਰ ਵੀ ਨਹੀਂ ਅਸੀਂ ਡਰਦੇ। ਅਸੀਂ ਹਿੰਦੂ ਆ, ਮਰਨਾ ਨਹੀਂ ਪਸੰਦ ਕਰਦੇ, ਮਾਰਨਾ ਪਸੰਦ ਕਰਦੇ ਆ।
ਅੱਜ ਤੁਹਾਡੇ ਵੱਲੋਂ ਤਿਰੰਗਾ ਲਹਿਰਾਇਆ ਗਿਆ ਮਸਜਿਦ ਵਿੱਚ।
ਇਹ ਸਾਡੇ ਭਾਈਚਾਰਕ ਦੀ ਪ੍ਰਤੀਕ ਹੈ ਜੀ। ਤਿਰੰਗਾ ਸਰਬ ਸਾਂਝਾ ਜੀ, ਸਾਡੇ ਦੇਸ਼ ਦਾ ਨਿਸ਼ਾਨ ਹੈ ਜੀ। ਇਹ ਮਸਜਿਦ ਕੋਈ ਕਿਸੇ ਅਲੱਗ ਪੰਥ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਆ। ਅਸੀਂ ਵੀ ਮਸਜਿਦ 'ਚ ਜਾਂਦੇ ਆ, ਉਹ ਸਾਡੇ ਹੀ ਭਾਈਚਾਰੇ 'ਚ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈਚਾਰਕ ਸਾਂਝ ਨੂੰ ਕਾਇਮ ਰੱਖੋ। ਜਿਹੜੀ ਉਹਨਾਂ ਨੇ ਕਾਨੂੰਨੀ ਹਰਕਤ ਕੀਤੀ ਆ, ਉਹਦੀ ਸਾਡੀ ਜਿਹੜੀ ਸੈਂਟਰ ਸਰਕਾਰ ਆ ਉਹ ਜਵਾਬ ਦੇਵੇ। ਮੋਦੀ ਜੀ ਨੂੰ ਇੱਕੋ ਹੀ ਬੇਨਤੀ ਆ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਪਾਣੀ ਜਿਹੜਾ ਆਪਾਂ ਸਾਂਝ ਚੱਲਦੀ ਆ ਉਹ ਬੰਦ ਕੀਤਾ ਜਾਵੇ। ਜਿਹੜਾ ਵੀ ਵਪਾਰ ਆ, ਜਿਹੜੇ ਵੀ ਇੱਥੇ ਪਾਕਿਸਤਾਨ ਤੋਂ ਆਏ ਹੋਣ, ਉਹਨਾਂ ਦੇ ਵੀਜ਼ੇ ਵੀ ਕੈਂਸਲ ਕੀਤੇ ਜਾਣ। ਅਸੀਂ ਇਹੀ ਸਰਕਾਰ ਤੋਂ ਪੂਰੇ ਜ਼ੋਰ ਨਾਲ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ 28 ਪਰਿਵਾਰ ਦੇ ਬੱਚੇ ਸ਼ਹੀਦ ਹੋਏ ਨੇ, ਉਹਨਾਂ ਨੂੰ ਨਾਲੇ ਮੁਆਵਜ਼ਾ ਵੀ ਦਿੱਤਾ ਜਾਵੇ, ਉਹਨਾਂ ਦੇ ਘਰਾਂ 'ਚ ਨੌਕਰੀਆਂ ਵੀ ਦਿੱਤੀਆਂ ਜਾਣ, ਉਹਨਾਂ ਦੇ ਪਰਿਵਾਰ ਦਾ ਪਾਲਣ ਪੋਸ਼ਣ ਵੀ ਵਧੀਆ ਢੰਗ ਨਾਲ।
समराला की जामा मस्जिद में इमामत करता हूँ, नमाज पढ़ाता हूँ।
जो कश्मीर में कत्लेआम हुआ था, क्या कहना चाहते हो उसके बारे में?
जी। उसके बारे में हम हिंदुस्तानी ही नहीं बल्कि पूरी दुनिया इसकी मजम्मत करती है और ख़ास तौर से मुसलमान तो इसकी मजम्मत पूरी करता है और हमारे पंजाब वाले बिल्कुल मजम्मत करते हैं खुलकर, क्योंकि ये काम इतना गलत हुआ है, ये बहुत बड़ा हादसा है हमारे लिए। तो इसका पुरजोर हम मजम्मत करते हैं, मुखालफत करते हैं इसकी, और ऐसा आगे ना हो इसके लिए हम अपनी सरकार से दरख्वास्त करते हैं कि पूरा इंतज़ाम इसका किया जाए।
आज मस्जिद में तिरंगा भी लहराया गया है।
जी, तिरंगा तो हमारी एक शान है। तिरंगा तो हम हर वक्त लहराएंगे और लहराते रहेंगे इंशाअल्लाह, जब तक हमारी जान में जान है।
मतलब ये कि जो आतंकवादी जो हमला हुआ है, ये हिंदू मुसलमान भाईचारे को खत्म करने के लिए।
जी। जी, बिल्कुल सही बात है। ये आपस में लड़ाने के लिए और आपसी भाईचारगी को ख़त्म करने के लिए ये काम किया गया है और ऐसा हम होने नहीं देंगे। हम बिल्कुल साथ साथ खड़े हैं, सभी के साथ में खड़े हुए हैं। और
जैसे कि पूरे देश में पाकिस्तान के खिलाफ नारेबाजी हो रही है, आप इसके बारे में क्या?
जी। बिल्कुल, हम भी उसी के साथ में हैं, साथ में खड़े हुए हैं सभी के, और हम भी इसकी मजम्मत करते हैं।
ਜੋ ਇਹ ਬਹੁਤ ਹੀ ਮੰਦਭਾਗੀ ਘਟਨਾ, ਜਿੱਥੇ ਕਿ ਹਿੰਦੁਸਤਾਨ ਦੇ 30 ਪਰ 30 ਬੰਦਿਆਂ ਨੂੰ ਮਾਰ ਦਿੱਤਾ।
ਉਹਨਾਂ ਦਾ ਮਜ਼ਹਬ ਪੁੱਛ ਕੇ ਬਹੁਤ ਹੀ ਘਟੀਆ ਘਿਨੌਣੀ ਹਰਕਤ ਕੀਤੀ ਹੈ ਪਾਕਿਸਤਾਨ ਦੇ ਟੱਟੂਆਂ ਦੁਆਰਾ। ਅਸੀਂ ਇਹ ਚਾਹੁੰਦੇ ਹਾਂ ਕਿ ਹਿੰਦੁਸਤਾਨ ਹੁਣ ਇੱਕ ਹੋ ਚੁੱਕਿਆ ਹੈ। ਅਸੀਂ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਇਹਨਾਂ ਦਾ ਨਾਲ ਪਾਕਿਸਤਾਨ ਨਾਲ ਆਰਥਿਕ ਰਿਸ਼ਤਾ ਬਿਲਕੁਲ ਬੰਦ ਕਰ ਦਿੱਤਾ ਜਾਵੇ, ਇਹਨਾਂ ਨਾਲ ਕੋਈ ਤਾਲਮੇਲ ਨਾ ਰੱਖਿਆ ਜਾਵੇ ਔਰ ਜਿਹਨੇ ਵੀ ਇਹ ਘਟਨਾ ਕੀਤੀ ਹੈ, ਉਸ ਨੂੰ ਇਸ ਦੀ ਬਹੁਤ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ।